ਜੈ ਹਿੰਦ ਬਾਈ ਸਾਰੇ ਕੈਂਡੀਡੇਟਸ ਨੂੰ। ਤਾਂ ਇੱਕ ਵਾਰ ਫੇਰ ਆਏ ਹਾਂ ਤੁਹਾਡੇ ਵਾਸਤੇ ਬਹੁਤ ਹੀ ਇੰਪੋਰਟੈਂਟ ਕਲਾਸ ਲੈ ਕੇ, ਤੇ ਅੱਜ ਦੀ ਆਪਣੀ ਜਿਹੜੀ ਕਲਾਸ ਹੈ ਇਹ ਹੈ ਜੀ ਕਲਾਸ ਨੰਬਰ ਚਾਰ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ। ਪਹਿਲਾ ਕੁਐਸਚਨ ਤੁਹਾਡੀ ਸਕਰੀਨ ਤੇ ਲੱਗਿਆ ਹੋਇਆ ਹੈ ਤੇ ਪੁੱਛਿਆ ਗਿਆ ਹੈ ਜੀ, ਹੀਰ ਰਾਂਝਾ ਕਿੱਸਾ ਕਿਸ ਨੇ ਨਹੀਂ ਲਿਖਿਆ? ਹੀਰ ਰਾਂਝਾ ਕਿੱਸਾ ਜਿਹੜਾ ਉਹ ਕਿਸ ਨੇ ਨਹੀਂ ਲਿਖਿਆ, ਤੁਸੀਂ ਦੱਸਣਾ ਹੈ। ਤੇ ਇਸ ਕੁਐਸਚਨ ਦੇ ਵਿੱਚ ਕਈ ਕੈਂਡੀਡੇਟ ਜਿਹੜੇ ਜਲਦਬਾਜ਼ੀ ਦੇ ਵਿੱਚ ਕਨਫਿਊਜ਼ ਹੋ ਜਾਂਦੇ ਆ। ਕਿਉਂ? ਕਿਉਂਕਿ ਉਹ ਸਿੱਧਾ ਹੀ ਪੜ੍ਹ ਲੈਂਦੇ ਹੀਰ ਰਾਂਝਾ ਕਿੱਸਾ ਕਿਸ ਨੇ ਲਿਖਿਆ, ਠੀਕ ਹੈ, ਤੇ ਆਪਸ਼ਨ ਏ ਦੇ ਉੱਤੇ ਟਿਕ ਕਰਕੇ ਲੰਘ ਜਾਂਦੇ। ਬਟ ਤੁਸੀਂ ਧਿਆਨ ਨਾਲ ਪੜੋ, ਪੁੱਛ ਕੀ ਰਿਹਾ ਹੈ। ਇਹ ਪੁੱਛ ਰਿਹਾ ਕਿ ਹੀਰ ਰਾਂਝਾ ਕਿੱਸਾ ਕਿਸ ਨੇ ਨਹੀਂ ਲਿਖਿਆ। ਸੋ ਇਸ ਦਾ ਸਹੀ ਜਵਾਬ ਹੋ ਜਾਏਗਾ ਜੀ ਪੀਲੂ। ਜੇ ਤੁਹਾਨੂੰ ਪਤਾ ਹੋਏ ਤਾਂ ਪੀਲੂ ਨੇ ਹੀਰ ਰਾਂਝਾ ਨਹੀਂ ਲਿਖਿਆ, ਮਿਰਜ਼ਾ ਸਾਹਿਬਾ ਲਿਖਿਆ, ਠੀਕ ਹੈ। ਬਾਕੀ ਵਾਰਿਸ ਸ਼ਾਹ, ਦਮੋਦਰ ਤੇ ਭਗਵਾਨ ਸਿੰਘ ਤਿੰਨਾਂ ਨੇ ਹੀ ਹੀਰ ਰਾਂਝਾ ਕਿੱਸਾ ਜਿਹੜਾ ਹੈ ਉਹ ਲਿਖਿਆ। ਇਸ ਤੋਂ ਇਲਾਵਾ ਹੋਰ ਰਾਈਟਰਾਂ ਨੇ ਵੀ ਹੀਰ ਰਾਂਝਾ ਕਿੱਸਾ ਜਿਹੜਾ ਹੈ ਉਹ ਲਿਖਿਆ ਹੋਇਆ, ਬਟ ਫੇਮਸ ਹੋਇਆ ਸੀ ਜੀ ਵਾਰਿਸ ਸ਼ਾਹ ਦਾ, ਠੀਕ ਹੈ। ਓਕੇ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਦੀ ਗੱਲ ਕਰ ਲੈਂਦੇ ਹਾਂ। ਤੇ ਨੈਕਸਟ ਜਿਹੜਾ ਕੁਐਸਚਨ ਹੈ ਤੁਹਾਡੇ ਤੋਂ ਪੁੱਛ ਰਿਹਾ ਜੀ, ਭਾਖੜਾ ਨਹਿਰ ਕਿਹੜੇ ਦਰਿਆ ਵਿੱਚੋਂ ਨਿਕਲਦੀ ਹੈ? ਭਾਖੜਾ ਨਹਿਰ ਜਿਹੜੀ ਉਹ ਕਿਹੜੇ ਦਰਿਆ ਦੇ ਵਿੱਚੋਂ ਨਿਕਲਦੀ ਹੈ, ਤੁਸੀਂ ਦੱਸਣਾ ਹੈ। ਤਾਂ ਸਹੀ ਜਵਾਬ ਕੀ ਹੋਏਗਾ ਬਈ? ਸਹੀ ਜਵਾਬ ਹੋਏਗਾ ਜੀ ਆਪਸ਼ਨ ਬੀ ਸਤਲੁਜ, ਠੀਕ ਹੈ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰ ਲੈਂਦੇ ਹਾਂ। ਤਾਂ ਨੈਕਸਟ ਕੁਐਸਚਨ ਦੇ ਵਿੱਚ ਆਪਣੇ ਤੋਂ ਪੁੱਛਿਆ ਗਿਆ ਜੀ, ਪੰਜਾਬ ਦਾ ਖੇਤਰ ਭਾਰਤ ਦੇ ਕੁੱਲ ਖੇਤਰਫਲ ਦਾ ਕਿੰਨੇ ਪ੍ਰਤੀਸ਼ਤ ਹੈ? ਕਾਫੀ ਇੰਪੋਰਟੈਂਟ ਕੁਐਸਚਨ। ਪੰਜਾਬ ਦਾ ਜਿਹੜਾ ਖੇਤਰਫਲ ਹੈ ਉਹ ਭਾਰਤ ਦੇ ਖੇਤਰਫਲ ਦਾ ਕਿੰਨੇ ਪ੍ਰਤੀਸ਼ਤ ਹੈ, ਤੁਸੀਂ ਦੱਸਣਾ ਹੈ ਤੇ ਬੜਾ ਸੋਚ ਵਿਚਾਰ ਕੇ ਤੁਸੀਂ ਆਨਸਰ ਕਰਿਓ। ਤਾਂ ਸਹੀ ਜਵਾਬ ਕੀ ਹੋ ਜਾਏਗਾ ਜੀ? ਸਹੀ ਜਵਾਬ ਹੋ ਜਾਏਗਾ ਜੀ ਇੱਕ ਪੁਆਇੰਟ ਪੰਜ ਚਾਰ, ਠੀਕ ਹੈ। ਆਪਸ਼ਨ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋ ਜਾਏਗਾ, ਇਹ ਚੀਜ਼ ਤੁਸੀਂ ਧਿਆਨ ਰੱਖਿਓ। ਨੈਕਸਟ ਕੁਐਸਚਨ ਦੇ ਵੱਲ ਵੱਧਦੇ ਹਾਂ। ਤੇ ਨੈਕਸਟ ਜਿਹੜਾ ਆਪਣਾ ਕੁਐਸਚਨ ਹੈ ਆਪਣੇ ਤੋਂ ਪੁੱਛ ਰਿਹਾ ਜੀ, ਸਾਹਿਤ ਕਲਬ ਅੰਜੁਮਨ ਪੰਜਾਬ ਦੀ ਸਥਾਪਨਾ ਕਿਸ ਨੇ ਕੀਤੀ? ਇਹ ਪਿਛਲੇ ਪੁਲਿਸ ਕਾਂਸਟੇਬਲ ਪੇਪਰ ਦੇ ਵਿੱਚ ਪੁੱਛਿਆ ਗਿਆ ਸੀ। ਸੋ ਫਟਾਫਟ ਦੱਸੋ ਸਾਰੇ ਜਵਾਨ ਕਿ ਸਾਹਿਤ ਕਲੱਬ ਅੰਜੁਮਨ ਪੰਜਾਬ ਦੀ ਸਥਾਪਨਾ ਕਿਸ ਨੇ ਕੀਤੀ? ਤਾਂ ਇਸ ਸਵਾਲ ਦਾ ਸਹੀ ਜਵਾਬ ਕੀ ਹੋਏਗਾ ਜੀ? ਸਹੀ ਜਵਾਬ ਹੈ ਜੀ ਡਾਕਟਰ ਗੋਟਲਿਥ ਵਿਲਹਮ ਲਿਟਨਰ। ਆਪਸ਼ਨ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੈ, ਧਿਆਨ ਰੱਖਿਓ। ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰ ਲੈਂਦੇ ਹਾਂ। ਤੇ ਅਠਾਰਾਂ ਸੌ ਪੈਂਹਠ ਦੇ ਵਿੱਚ ਅੰਜੁਮਨ ਪੰਜਾਬ ਦੀ ਸਥਾਪਨਾ ਹੋਈ ਸੀ, ਇਹ ਮਾੜਾ ਜਿਹਾ ਤੁਸੀਂ ਧਿਆਨ ਰੱਖ ਲਿਓ। ਨੈਕਸਟ ਕੁਐਸਚਨ ਪੁੱਛ ਰਿਹਾ ਜੀ, ਇੱਕ ਛਿੱਟ ਚਾਨਣ ਦੀ ਇਹ ਜਿਹੜੀ ਕਹਾਣੀ ਹੈ ਇਹ ਕਿਸ ਦੀ ਲਿਖੀ ਹੋਈ ਹੈ? ਇੱਕ ਛਿੱਟ ਚਾਨਣ ਦੀ ਇੱਕ ਕਹਾਣੀ ਹੈ, ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਤੇ ਹੁਣ ਤੁਸੀਂ ਦੱਸੋ ਕਿ ਇਹ ਕਿਹਦੀ ਲਿਖੀ ਹੋਈ ਹੈ, ਇਸ ਦਾ ਰਾਈਟਰ ਕੌਣ ਹੈ? ਤਾਂ ਸਹੀ ਜਵਾਬ ਕੀ ਹੋਏਗਾ ਬਈ? ਸਹੀ ਜਵਾਬ ਹੋਏਗਾ ਜੀ, ਇਹ ਰਚਨਾ ਹੈ ਜੀ ਦੁੱਗਲ ਸਾਹਿਬ ਦੀ, ਆਪਸ਼ਨ ਹੈ ਕਰਤਾਰ ਸਿੰਘ ਦੁੱਗਲ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋ ਜਾਏਗਾ। ਨੈਕਸਟ ਕੁਐਸਚਨ ਦੇ ਵੱਲ ਚੱਲਦੇ ਹਾਂ, ਕਾਫੀ ਇੰਪੋਰਟੈਂਟ ਕੁਐਸਚਨ ਪੁੱਛਾ ਜਾ ਰਿਹਾ ਜੀ, ਬੱਬਰ ਅਕਾਲੀ ਲਹਿਰ ਕਦੋਂ ਆਰੰਭ ਹੋਈ? ਜਿਹੜੀ ਬੱਬਰ ਅਕਾਲੀ ਲਹਿਰ ਹੈ ਉਹ ਕਦੋਂ ਆਰੰਭ ਹੋਈ, ਤੁਸੀਂ ਦੱਸਣਾ ਹੈ।
ਕਾਫੀ ਇੰਪੋਰਟੈਂਟ ਕੁਐਸਚਨ, ਤੇ ਸਹੀ ਜਵਾਬ ਕੀ ਹੋਏਗਾ ਬਈ? ਸਾਰੇ ਜਵਾਬ ਟਰਾਈ ਜ਼ਰੂਰ ਕਰਿਆ ਕਰੋ, ਜੇ ਲਿਖ ਨਹੀਂ ਸਕਦੇ ਕੋਈ ਗੱਲ ਨਹੀਂ, ਫਟਾਫਟ ਸੋਚ ਲਿਆ ਕਰੋ ਕਿ ਇਹ ਜਵਾਬ ਜਿਹੜਾ ਉਹ ਸਹੀ ਹੋਏਗਾ। ਠੀਕ ਹੈ, ਓਕੇ। ਤਾਂ ਸਵਾਲ ਦਾ ਸਹੀ ਜਵਾਬ ਹੋਏਗਾ ਜੀ ਉੱਨੀ ਸੌ ਇੱਕੀ, ਆਪਸ਼ਨ ਬੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਬਣਦਾ ਹੈ। ਨੈਕਸਟ ਕੁਐਸਚਨ ਦੇ ਵੱਲ ਚੱਲਦੇ ਹਾਂ। ਪੁੱਛਿਆ ਗਿਆ ਜੀ ਪੇਪਸੂ ਕਦੋਂ ਬਣਿਆ? ਪੇਪਸੂ ਬਾਰੇ ਤੁਸੀਂ ਸੁਣਿਆ ਹੋਵੇਗਾ, ਐਗਜ਼ਾਮਾਂ ਵਿੱਚ ਵੀ ਬਣਦਾ ਹੈ। ਸੋ ਇੱਥੇ ਦੱਸੋ ਕਿ ਪੇਪਸੂ ਜਿਹੜਾ ਹੈ ਉਹ ਕਦੋਂ ਬਣਿਆ? ਸਿਰਫ ਈਅਰ ਦੱਸਣਾ ਹੈ, ਠੀਕ ਹੈ। ਵੈਸੇ ਡੇਟ ਵੀ ਧਿਆਨ ਹੋਏ ਤਾਂ ਹੋਰ ਵਧੀਆ ਗੱਲ ਹੈ, ਬਾਕੀ ਈਅਰ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਸੋ ਇਸ ਸਵਾਲ ਦਾ ਸਹੀ ਜਵਾਬ ਹੋਏਗਾ ਜੀ ਉੱਨੀ ਸੌ ਅੜਤਾਲੀ। ਠੀਕ ਹੈ, ਉੱਨੀ ਸੌ ਅੜਤਾਲੀ ਵਿੱਚ ਪੇਪਸੂ ਬਣਿਆ ਸੀ ਤੇ ਉੱਨੀ ਸੌ ਛਪੰਜਾ ਤੱਕ ਰਿਹਾ ਸੀ, ਇਹ ਚੀਜ਼ ਤੁਸੀਂ ਧਿਆਨ ਰੱਖੋ। ਪੇਪਸੂ ਦਾ ਪਹਿਲਾ ਮੁੱਖ ਮੰਤਰੀ ਕੌਣ ਸੀ? ਪੇਪਸੂ ਬਾਰੇ ਹਾਲ ਹੀ ਵਿੱਚ ਆਪਾਂ ਗੱਲ ਕਰਕੇ ਆਏ ਹਾਂ, ਉੱਨੀ ਸੌ ਅੜਤਾਲੀ ਨੂੰ ਬਣੀ ਸੀ, ਪੰਜ ਮਈ ਉੱਨੀ ਸੌ ਅੜਤਾਲੀ ਨੂੰ। ਉੱਨੀ ਸੌ ਛਪੰਜਾ ਨੂੰ ਉਹਨੂੰ ਜਿਹੜਾ ਉਹ ਪੰਜਾਬ ਦੇ ਵਿੱਚ ਹੀ ਮਿਲਾ ਦਿੱਤਾ ਗਿਆ ਸੀ। ਬਟ ਫਿਲਹਾਲ ਤੁਸੀਂ ਦੱਸਣਾ ਹੈ ਕਿ ਜਦੋਂ ਪੇਪਸੂ ਬਣੀ ਸੀ ਉਸ ਦਾ ਪਹਿਲਾ ਮੁੱਖ ਮੰਤਰੀ ਕੌਣ ਸੀ? ਪਹਿਲਾ ਮੁੱਖ ਮੰਤਰੀ ਸੀ ਜੀ ਆਪਸ਼ਨ ਸੀ ਗਿਆਨ ਸਿੰਘ ਰਾਰੇਵਾਲਾ। ਠੀਕ ਹੈ, ਇਹ ਚੀਜ਼ ਤੁਸੀਂ ਧਿਆਨ ਰੱਖਿਓ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਤਾਂ ਇੱਥੇ ਆਪਣੇ ਤੋਂ ਪੁੱਛਿਆ ਗਿਆ ਜੀ ਪਗੜੀ ਸੰਭਾਲ ਜੱਟਾ ਅੰਦੋਲਨ ਕਿਸਨੇ ਚਲਾਇਆ ਸੀ? ਇਹ ਕੁਐਸਚਨ ਵੀ ਇੰਪੋਰਟੈਂਟ ਐਗਜ਼ਾਮ ਦੇ ਵਿੱਚ ਬਣ ਚੁੱਕਿਆ ਹੈ ਤੇ ਤੁਸੀਂ ਕਨਫਿਊਜ਼ ਨਹੀਂ ਹੋਣਾ, ਬਹੁਤ ਹੀ ਆਰਾਮ ਨਾਲ ਇਸ ਸਵਾਲ ਦਾ ਜਵਾਬ ਦੇਣਾ ਹੈ। ਤਾਂ ਸਹੀ ਜਵਾਬ ਕੀ ਹੋਏਗਾ ਬਈ? ਪਗੜੀ ਸੰਭਾਲ ਜੱਟਾ ਅੰਦੋਲਨ ਜਿਹੜਾ ਹੈ ਇਹ ਚਲਾਇਆ ਸੀ ਜੀ ਸਰਦਾਰ ਅਜੀਤ ਸਿੰਘ ਨੇ, ਤੇ ਸਰਦਾਰ ਅਜੀਤ ਸਿੰਘ ਜੀ ਜਿਹੜੇ ਹੈ ਇਹ ਸੀ ਜੀ ਸ਼ਹੀਦ ਭਗਤ ਸਿੰਘ ਦੇ ਚਾਚਾ ਜੀ। ਠੀਕ ਹੈ, ਇਹਨਾਂ ਨੇ ਅੰਦੋਲਨ ਚਲਾਇਆ ਸੀ। ਬਟ ਪਗੜੀ ਸੰਭਾਲ ਜੱਟਾ ਜਿਹੜੀ ਕਵਿਤਾ ਸੀ ਉਹ ਕਵਿਤਾ ਜਿਹੜੀ ਹੈ ਉਹ ਲਿਖੀ ਸੀ ਜੀ ਬਾਂਕੇ ਦਿਆਲ ਨੇ। ਇਹ ਚੀਜ਼ ਵੀ ਤੁਸੀਂ ਧਿਆਨ ਰੱਖਣੀ ਹੈ। ਜੇ ਕਵਿਤਾ ਬਾਰੇ ਪੁੱਛਿਆ ਜਾਵੇ ਫਿਰ ਬਾਂਕੇ ਦਿਆਲ ਕਲਿੱਕ ਕਰਨਾ ਹੈ, ਜੇ ਅੰਦੋਲਨ ਬਾਰੇ ਪੁੱਛਿਆ ਜਾਵੇ ਫਿਰ ਤੁਸੀਂ ਸਰਦਾਰ ਅਜੀਤ ਸਿੰਘ ਟਿਕ ਕਰਨਾ ਹੈ। ਠੀਕ ਹੈ, ਤਾਂ ਫਿਲਹਾਲ ਇਸ ਸਵਾਲ ਦਾ ਸਹੀ ਜਵਾਬ ਹੋ ਜਾਏਗਾ ਜੀ ਆਪਸ਼ਨ ਏ। ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਦੇ ਵੱਲ, ਤੇ ਨੈਕਸਟ ਜਿਹੜਾ ਕੁਐਸਚਨ ਹੈ ਕਾਫੀ ਇੰਪੋਰਟੈਂਟ ਪੁੱਛਿਆ ਗਿਆ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪਹਿਲਾ ਪ੍ਰਧਾਨ ਕੌਣ ਸੀ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪਹਿਲਾ ਪ੍ਰਧਾਨ ਕੌਣ ਸੀ ਤੁਸੀਂ ਦੱਸਣਾ। ਤਾਂ ਇਸ ਸਵਾਲ ਦਾ ਸਹੀ ਜਵਾਬ ਕੀ ਹੋ ਜਾਏਗਾ ਜੀ? ਸਰਦਾਰ ਸੁੰਦਰ ਸਿੰਘ ਮਜੀਠੀਆ, ਆਪਸ਼ਨ ਡੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋ ਜਾਏਗਾ। ਚੱਲਦੇ ਹਾਂ ਨੈਕਸਟ ਕੁਐਸਚਨ ਦੇ ਵੱਲ, ਤੇ ਨੈਕਸਟ ਜਿਹੜਾ ਕੁਐਸਚਨ ਹੈ ਦੋਸਤੋ ਕਾਫੀ ਇੰਪੋਰਟੈਂਟ ਕੁਐਸਚਨ ਪੁੱਛਿਆ ਗਿਆ ਜੀ ਗੁਰੂ ਨਾਨਕ ਦੇਵ ਜੀ ਦੀ ਪਤਨੀ ਦਾ ਕੀ ਨਾਂ ਸੀ? ਇਹ ਕੁਐਸਚਨ ਕੁਐਸਚਨ ਬਹੁਤ ਜ਼ਿਆਦਾ ਈਜ਼ੀ ਹੈ ਬਟ ਇੰਪੋਰਟੈਂਟ ਬਹੁਤ ਜ਼ਿਆਦਾ ਹੈ। ਸੋ ਤੁਸੀਂ ਫਟਾਫਟ ਦੱਸੋ ਬਈ ਇਸ ਸਵਾਲ ਦਾ ਸਹੀ ਜਵਾਬ ਕੀ ਹੋਏਗਾ। ਗੁਰੂ ਨਾਨਕ ਦੇਵ ਜੀ ਦੀ ਪਤਨੀ ਦਾ ਕੀ ਨਾਂ ਸੀ? ਤਾਂ ਸਹੀ ਜਵਾਬ ਹੋਏਗਾ ਜੀ ਬੀਬੀ ਸੁਲੱਖਣੀ ਜੀ, ਆਪਸ਼ਨ ਡੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੈ। ਗੁਰੂ ਨਾਨਕ ਦੇਵ ਜੀ ਦੀ ਪਤਨੀ ਦਾ ਨਾਂ ਸੀ ਜੀ ਬੀਬੀ ਸੁਲੱਖਣੀ ਜੀ, ਇਹਨਾਂ ਦੀ ਭੈਣ ਦਾ ਨਾਂ ਸੀ ਜੀ ਬੀਬੀ ਨਾਨਕੀ ਜੀ, ਇਹਨਾਂ ਦੇ ਪਿਤਾ ਦਾ ਨਾਂ ਸੀ ਜੀ ਮਹਿਤਾ ਕਾਲੂ, ਮਾਤਾ ਦਾ ਨਾਂ ਸੀ ਤ੍ਰਿਪਤਾ ਜੀ, ਤੇ ਇਹਨਾਂ ਦਾ ਜਨਮ ਹੋਇਆ ਸੀ ਜੀ ਰਾਏ ਭੋਏ ਦੀ ਤਲਵੰਡੀ ਵਿਖੇ ਚੌਦਾਂ ਸੌ ਉਣਹੱਤਰ ਨੂੰ। ਠੀਕ ਹੈ, ਓਕੇ ਜੀ, ਅੱਗੇ ਚੱਲਦੇ ਹਾਂ। ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰ ਲੈਂਦੇ ਹਾਂ, ਤੇ ਨੈਕਸਟ ਕੁਐਸਚਨ ਆਪਣੇ ਤੋਂ ਪੁੱਛ ਰਿਹਾ ਜੀ ਸਿੱਖਾਂ ਦੇ ਦੂਜੇ ਗੁਰੂ ਗੁਰੂ ਅੰਗਦ ਦੇਵ ਜੀ ਦਾ ਜਨਮ ਕਦੋਂ ਹੋਇਆ? ਬਹੁਤ ਇੰਪੋਰਟੈਂਟ ਕੁਐਸਚਨ, ਪੇਪਰ ਏ ਦੇ ਵਿੱਚ ਤੁਹਾਨੂੰ ਅਕਸਰ ਇਸ ਤਰੀਕੇ ਦੇ ਕੁਐਸਚਨ ਜਿਹੜੇ ਦੇਖਣ ਨੂੰ ਮਿਲਣਗੇ। ਸੋ ਸਿੱਖਾਂ ਦੇ ਦੂਜੇ ਗੁਰੂ ਗੁਰੂ ਅੰਗਦ ਦੇਵ ਜੀ ਦਾ ਜਨਮ ਕਦੋਂ ਹੋਇਆ ਤੁਸੀਂ ਦੱਸਣਾ ਹੈ। ਤਾਂ ਕਦੋਂ ਹੋਇਆ ਬਈ?
ਤਾਂ ਸਹੀ ਜਵਾਬ ਬਣੇਗਾ ਜੀ ਪੰਦਰਾਂ ਸੌ ਚਾਰ, ਆਪਸ਼ਨ ਸੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੈ ਜੀ। ਸਿੱਖਾਂ ਦੇ ਦੂਜੇ ਗੁਰੂ ਗੁਰੂ ਅੰਗਦ ਦੇਵ ਜੀ ਦਾ ਜਨਮ ਪੰਦਰਾਂ ਸੌ ਚਾਰ ਦੇ ਵਿੱਚ ਮੱਤੇ ਦੀ ਸਰਾਏ, ਜਿਹਨੂੰ ਸਰਾਏ ਨਾਗਾ ਵੀ ਕਿਹਾ ਜਾਂਦਾ ਹੈ, ਮੁਕਤਸਰ ਸਾਹਿਬ ਦੇ ਵਿੱਚ ਹੋਇਆ ਸੀ ਤੇ ਆਪਣੇ ਪਹਿਲੇ ਗੁਰੂ ਸਾਹਿਬ ਦਾ ਜਨਮ ਹੋਇਆ ਸੀ ਰਾਏ ਭੋਏ ਦੀ ਤਲਵੰਡੀ ਦੇ ਵਿੱਚ। ਤੀਜੇ ਗੁਰੂ ਸਾਹਿਬ ਦਾ ਜਨਮ ਆਪਣੇ ਹੋਇਆ ਸੀ ਜੀ ਬਾਸਰ ਕੇ ਅੰਮ੍ਰਿਤਸਰ ਦੇ ਵਿੱਚ। ਚੌਥੇ ਗੁਰੂ ਦਾ ਜਨਮ ਹੋਇਆ ਸੀ ਜੀ ਚੂਨਾ ਮੰਡੀ ਲਾਹੌਰ ਦੇ ਵਿੱਚ, ਚੂਨਾ ਮੰਡੀ ਲਾਹੌਰ ਜਿਹੜੀ ਉੱਥੇ ਹੋਇਆ ਸੀ। ਸੋ ਇਸ ਤਰੀਕੇ ਨਾਲ ਹਰੇਕ ਗੁਰੂ ਸਾਹਿਬ ਦੇ ਤੁਸੀਂ ਜਨਮ ਪਲੇਸ ਜਿਹੜੇ ਯਾਦ ਕਰ ਲੈਣੇ ਆ, ਠੀਕ ਹੈ। ਜੋਤੀ ਜੋਤ ਸਮਾਨ ਦੀ ਥਾਂ ਵੀ ਤੁਸੀਂ ਯਾਦ ਕਰਨੀ ਆ, ਉਹਨਾਂ ਦਾ ਪੂਰਾ ਡੇਟਾ ਤੁਹਾਨੂੰ ਯਾਦ ਹੋਣਾ ਚਾਹੀਦਾ ਹੈ ਜੇ ਤੁਸੀਂ ਪੇਪਰ ਪਾਸ ਕਰਨਾ ਚਾਹੁੰਦੇ ਹੋ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰ ਲੈਂਦੇ ਹਾਂ। ਤਾਂ ਇੱਥੇ ਪੁੱਛਿਆ ਗਿਆ ਹੈ ਜੀ, ਅੰਮ੍ਰਿਤਸਰ ਸ਼ਹਿਰ ਕਿਸਨੇ ਵਸਾਇਆ ਸੀ? ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ, ਅੰਮ੍ਰਿਤਸਰ ਸ਼ਹਿਰ ਕਿਸਨੇ ਵਸਾਇਆ ਸੀ? ਤਾਂ ਇਸ ਸਵਾਲ ਦਾ ਸਹੀ ਜਵਾਬ ਕੀ ਹੋਏਗਾ ਬਈ? ਇਹ ਸਿੱਖਾਂ ਦੇ ਚੌਥੇ ਗੁਰੂ ਸਾਹਿਬ ਨੇ ਵਸਾਇਆ ਸੀ ਤੇ ਨਾਂ ਕੀ ਸੀ ਜੀ ਉਹਨਾਂ ਦਾ? ਗੁਰੂ ਰਾਮਦਾਸ ਜੀ, ਠੀਕ ਹੈ। ਅੰਮ੍ਰਿਤਸਰ ਸ਼ਹਿਰ ਜਿਹੜਾ ਹੈ ਸਿੱਖਾਂ ਦੇ ਚੌਥੇ ਗੁਰੂ ਸਾਹਿਬ ਜੀ ਨੇ ਵਸਾਇਆ ਸੀ ਤੇ ਚੌਥੇ ਗੁਰੂ ਸਾਹਿਬ ਹੋਏ ਸੀ ਜੀ ਗੁਰੂ ਰਾਮਦਾਸ ਜੀ। ਸੋ ਦੋਸਤੋ, ਇਹ ਸੀ ਅੱਜ ਦੀ ਵੈਰੀ ਵੈਰੀ ਇੰਪੋਰਟੈਂਟ ਕਲਾਸ। ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਇਸ ਤੋਂ ਇਲਾਵਾ ਤੁਹਾਡੇ ਦਿਮਾਗ ਦੇ ਵਿੱਚ ਕੋਈ ਸਵਾਲ ਜਾਂ ਡਾਊਟ ਚੱਲ ਰਿਹਾ ਤਾਂ ਉਹ ਵੀ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ।
ਜਾਂਦੇ ਜਾਂਦੇ ਇੱਕ ਬਹੁਤ ਹੀ ਜ਼ਰੂਰੀ ਜਾਣਕਾਰੀ ਤੇ ਸੁਣ ਕੇ ਜਾਇਓ, ਬਹੁਤ ਹੀ ਧਿਆਨ ਨਾਲ ਸੁਣ ਕੇ ਜਾਇਓ ਤੇ ਸਮਝ ਕੇ ਤੁਸੀਂ ਆਪਦਾ ਫਾਰਮ ਜਿਹੜਾ ਉਹ ਭਰਵਾਉਣਾ ਹੈ। ਪਹਿਲੀ ਗੱਲ, ਕਾਫੀ ਜ਼ਿਆਦਾ ਕਮੈਂਟ ਤੁਸੀਂ ਵੀ ਦੇਖੇ ਹੋਣੇ ਤੇ ਇੱਥੇ WhatsApp ਤੇ ਵੀ ਕਾਫੀ ਮੈਸੇਜ ਆ ਰਹੇ, ਕੈਂਡੀਡੇਟ ਪੁੱਛ ਰਹੇ ਹੈ ਕਿ ਮੇਰੀ ਕੁਆਲੀਫਿਕੇਸ਼ਨ ਜਿਹੜੀ ਪਲੱਸ ਟੂ ਤੋਂ ਉੱਤੇ ਹੈ, ਕੀ ਮੈਂ ਇਹਨਾਂ ਪੋਸਟਾਂ ਵਾਸਤੇ ਫਾਰਮ ਭਰ ਸਕਦਾ ਜਾਂ ਨਹੀਂ ਭਰ ਸਕਦਾ? ਤਾਂ ਬਈ ਧਿਆਨ ਨਾਲ ਸੁਣੋ, ਜੇ ਤੁਸੀਂ ਪੀ ਟ੍ਰਿਪਲ ਐਸ ਬੀ ਦੇ ਵਿੱਚ ਆਈ ਸੇਵਾਦਾਰ ਤੇ ਚੌਂਕੀਦਾਰ ਦੀ ਭਰਤੀ ਦੀ ਗੱਲ ਕਰ ਰਹੇ ਹੋ ਤਾਂ ਫਿਰ ਭਾਵੇਂ ਤੁਸੀਂ ਪੀ ਐਚ ਡੀ ਕਰੀ ਹੋਈ ਹੈ ਫਿਰ ਵੀ ਫਾਰਮ ਭਰ ਸਕਦੇ ਹੋ, ਕੋਈ ਦਿੱਕਤ ਨਹੀਂ। ਭਾਵੇਂ ਤੁਹਾਡੀ ਬੀ ਏ ਹੈ ਜਾਂ ਕੋਈ ਡਿਗਰੀ ਹੈ, ਕੋਈ ਡਿਪਲੋਮਾ ਹੈ, ਤੁਸੀਂ ਆਰਾਮ ਨਾਲ ਆਪਦਾ ਫਾਰਮ ਭਰ ਸਕਦੇ ਹੋ, ਕੋਈ ਇਸ਼ੂ ਨਹੀਂ। ਬਟ ਜੇ ਤੁਸੀਂ ਪੰਜਾਬ ਹਰਿਆਣਾ ਹਾਈ ਕੋਰਟ ਵਾਲੀ ਤਿੰਨ ਸੌ ਪੋਸਟਾਂ ਦੀ ਗੱਲ ਕਰੋਗੇ ਤਾਂ ਉੱਥੇ ਤੁਸੀਂ ਪਲੱਸ ਟੂ ਤੋਂ ਉੱਤੇ ਤੁਹਾਡੀ ਕੁਆਲੀਫਿਕੇਸ਼ਨ ਹੈ ਤਾਂ ਤੁਸੀਂ ਆਪਦਾ ਫਾਰਮ ਜਿਹੜਾ ਉਹ ਨਹੀਂ ਭਰ ਸਕਦੇ। ਸੋ ਕਨਫਿਊਜ਼ ਨਾ ਹੋਇਓ। ਇਸ ਵੇਲੇ ਆਪਾਂ ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਗਰੁੱਪ ਡੀ ਦੇ ਲੈਵਲ ਦੀ ਤਿੰਨ ਤਰ੍ਹਾਂ ਦੀ ਪੋਸਟਾਂ ਚੱਲ ਰਹੀ ਹੈ ਜੀ। ਪੀ ਟ੍ਰਿਪਲ ਐਸ ਬੀ ਦੇ ਵਿੱਚ ਦੋ ਪੋਸਟਾਂ ਹੈ ਜੀ, ਸੇਵਾਦਾਰ ਤੇ ਚੌਂਕੀਦਾਰ ਦੀ। ਇੱਕ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪੀਅਨ ਦੀ ਪੋਸਟਾਂ ਚੱਲ ਰਹੀ ਹੈ, ਉਹਨਾਂ ਵਿੱਚ ਪਲੱਸ ਟੂ ਤੋਂ ਉੱਤੇ ਵਾਲੇ ਅਪਲਾਈ ਨਹੀਂ ਕਰ ਸਕਦੇ। ਇਹਨਾਂ ਦੋਵਾਂ ਪੋਸਟਾਂ ਵਾਸਤੇ ਤੁਸੀਂ ਅਪਲਾਈ ਕਰ ਸਕਦੇ ਹੋ, ਠੀਕ ਹੈ। ਇੱਕ ਹੋਰ ਗੱਲ ਦੋਸਤੋ ਧਿਆਨ ਦਿਓ, ਦੋਵਾਂ ਪੋਸਟਾਂ ਦੀ ਕੁਆਲੀਫਿਕੇਸ਼ਨ ਸੇਮ ਹੈ, ਬਿਲਕੁਲ ਸੇਮ ਪੇਪਰ ਹੋਣਾ, ਹੋ ਸਕਦਾ ਇੱਕੋ ਹੀ ਤੁਹਾਡਾ ਪੇਪਰ ਹੋ ਜੇ। ਸੋ ਜੇ ਤੁਹਾਡੀ ਅੱਠਵੀਂ ਕੁਆਲੀਫਿਕੇਸ਼ਨ ਹੈ ਜਾਂ ਅੱਠਵੀਂ ਤੋਂ ਉੱਤੇ ਵੀ ਹੈ, ਜੇ ਤੁਸੀਂ ਇੱਕ ਪੋਸਟ ਦਾ ਫਾਰਮ ਭਰ ਰਹੇ ਹੋ ਤਾਂ ਮੰਨ ਕੇ ਚੱਲੋ ਬਈ, ਇਹ ਗੱਲ ਮੇਰੀ ਮੰਨ ਲਿਓ ਵੀ ਤੁਸੀਂ ਦੋਵੇਂ ਪੋਸਟਾਂ ਵਾਸਤੇ ਫਾਰਮ ਭਰੋ। ਇੱਥੇ ਇੱਕ ਤਾਂ ਤੁਹਾਡੇ ਕੋਲੇ ਦੋ ਮੌਕੇ ਹੋ ਜਾਣਗੇ ਤੇ ਦੂਜੀ ਗੱਲ ਇਹ ਹੈ ਦੋਸਤੋ ਕਿ ਫਿਲਹਾਲ ਜੇ ਤੁਸੀਂ ਦੇਖੋਗੇ ਤਾਂ ਇੱਥੇ ਆਪਣੇ ਸੇਵਾਦਾਰ ਦੀ ਪੋਸਟਾਂ ਤੁਹਾਨੂੰ ਨੋਟੀਫਿਕੇਸ਼ਨ ਦੇ ਵਿੱਚ ਜ਼ਿਆਦਾ ਦਿਸੇਗੀ, ਬਟ ਇਹ ਜਿਹੜੀ ਪੋਸਟਾਂ ਦੋਸਤੋ ਇਨਕਰੀਜ਼ ਹੋਣ ਦੇ ਚਾਂਸ ਹੈ। ਸੋ ਹੁਣ ਪਤਾ ਨਹੀਂ ਭਵਿੱਖ ਦੇ ਵਿੱਚ ਸੇਵਾਦਾਰ ਦੀ ਪੋਸਟਾਂ ਹੋਰ ਇਨਕਰੀਜ਼ ਹੋਏਗੀ ਜਾਂ ਚੌਕੀਦਾਰ ਵਾਲੀ ਇਨਕਰੀਜ਼ ਹੋਏਗੀ। ਸੋ ਦੋਵੇਂ ਪੋਸਟਾਂ ਵਾਸਤੇ ਤੁਸੀਂ ਫਾਰਮ ਭਰ ਦਿਓ, ਇੱਥੇ ਰਿਸਕ ਨਹੀਂ ਲੈਣਾ ਤੁਸੀਂ, ਕਿਉਂਕਿ ਮਾੜੀ ਮੋਟੀ ਫੀਸ ਤਾਂ ਤੁਹਾਡੀ ਲੱਗਣੀ ਹੈ। ਬਟ ਜੇ ਤੁਸੀਂ ਤਿਆਰੀ ਕਰ ਰਹੇ ਹੋ ਤਾਂ ਸੇਮ ਹੀ ਬਾਈ ਤੁਸੀਂ ਸੇਵਾਦਾਰ ਦੀ ਕਰਨੀ ਹੈ, ਸੇਮ ਪੇਪਰ ਤੁਹਾਡਾ ਚੌਂਕੀਦਾਰ ਦਾ ਵੀ ਹੋਣਾ ਹੈ। ਹੁਣ ਢਾਈ ਤਿੰਨ ਸੌ ਰੁਪਈਆ ਵਾਸਤੇ ਤੁਸੀਂ ਕਿਉਂ ਆਪਦਾ ਇੱਕ ਮੌਕਾ ਜਿਹੜਾ ਖਰਾਬ ਕਰ ਰਹੇ ਹੋ? ਸੋ ਇਹ ਪੁਆਇੰਟ ਬਈ ਮੈਂ ਤੁਹਾਨੂੰ ਦੱਸਣਾ ਸੀ। ਜੇ ਤੁਸੀਂ ਅਪਲਾਈ ਕਰ ਰਹੇ ਹੋ ਤਾਂ ਦੋਵੇਂ ਪੋਸਟਾਂ ਵਾਸਤੇ ਅਪਲਾਈ ਕਰੋ, ਇੱਕ ਦੇ ਚੱਕਰ ਦੇ ਵਿੱਚ ਨਾ ਪਾਓ, ਕਿਉਂਕਿ ਇਸ ਦੇ ਨਾਲ ਦੋ ਆਪਸ਼ਨ ਤੁਹਾਨੂੰ ਮਿਲ ਜਾਣ। ਜੇ ਤੁਸੀਂ ਘਰੇ ਬੈਠੇ ਆਪਦਾ ਗਰੁੱਪ ਡੀ ਦਾ ਫਾਰਮ ਭਰਵਾਉਣਾ ਚਾਹੁੰਦੇ ਹੋ ਸੇਵਾਦਾਰ ਤੇ ਚੌਂਕੀਦਾਰ ਵਾਲਾ, ਤਾਂ ਬਹੁਤ ਆਰਾਮ ਨਾਲ ਤੁਸੀਂ ਫਾਰਮ ਭਰਵਾ ਸਕਦੇ ਹੋ। ਬਿਲਕੁਲ ਭਰੋਸੇਮੰਦ ਥਾਂ ਹੈ ਜੀ। ਆਪਣਾ ਇਹ ਜਿਹੜਾ WhatsApp number ਹੈ, ਇਸ ਦੇ ਉੱਤੇ ਤੁਸੀਂ ਸੇਵਾਦਾਰ ਜਾਂ ਚੌਂਕੀਦਾਰ ਜਿਹੜਾ ਵੀ ਫਾਰਮ ਤੁਸੀਂ ਭਰਵਾਉਣਾ ਹੈ ਉਹ ਲਿਖ ਕੇ ਮੈਸੇਜ ਪਾ ਦਿਓ, ਠੀਕ ਹੈ? ਅੱਗੋਂ ਤੁਹਾਨੂੰ ਸਾਰੀ ਚੀਜ਼ਾਂ ਜਿਹੜੀਆਂ ਪੁੱਛ ਲਈ ਜਾਏਗੀ। ਸੋ ਆਰਾਮ ਨਾਲ ਤੁਸੀਂ ਫਾਰਮ ਭਰਵਾ ਸਕਦੇ ਹੋ ਤੇ ਇੱਥੇ ਦੋਸਤੋ ਕੋਈ ਫਰੋਡ ਨਹੀਂ ਹੈ, ਠੀਕ ਹੈ? ਬਿਲਕੁਲ ਵਧੀਆ ਤਰੀਕੇ ਨਾਲ ਤੁਸੀਂ ਫਾਰਮ ਜਿਹੜਾ ਭਰ ਸਕਦੇ ਹੋ। ਤੇ ਤੁਹਾਨੂੰ ਵੀ ਪਤਾ ਹੋਏਗਾ ਆਪਾਂ ਪਿਛਲੇ ਕਾਫੀ ਸਾਲਾਂ ਤੋਂ ਇੱਥੇ ਕੰਮ ਕਰ ਰਹੇ ਹਾਂ, ਤਾਂ ਇਦਾਂ ਦਾ ਹੈ ਨਹੀਂ ਵੀ ਮਹੀਨਾ ਦੋ ਮਹੀਨਾ ਜਾਂ ਛੇ ਮਹੀਨੇ ਪਹਿਲਾਂ ਆਪਾਂ ਕੋਈ ਚੈਨਲ ਸਟਾਰਟ ਕੀਤਾ ਹੈ। ਬਿਲਕੁਲ ਤੁਸੀਂ ਭਰੋਸਾ ਕਰ ਸਕਦੇ ਹੋ ਤੇ ਸਾਰਾ ਜਿਹੜਾ ਫਾਰਮ ਹੈ ਤੁਹਾਨੂੰ ਪੁੱਛ ਕੇ ਹੀ ਭਰਿਆ ਜਾਏਗਾ, ਪੂਰਾ ਵਧੀਆ ਤਰੀਕੇ ਨਾਲ ਤੁਹਾਨੂੰ ਚੈੱਕ ਕਰਵਾਇਆ ਜਾਏਗਾ ਤੇ ਉਸ ਤੋਂ ਬਾਅਦ ਤੁਹਾਡਾ ਫਾਰਮ ਜਿਹੜਾ ਸਬਮਿਟ ਹੋ ਜਾਏਗਾ। ਤਾਂ ਕੋਈ ਦਿੱਕਤ ਨਹੀਂ, ਤੁਸੀਂ ਘਰੇ ਬੈਠੇ ਆਪਦਾ ਫਾਰਮ ਭਰਵਾ ਸਕਦੇ ਹੋ। ਤੇ ਇਸ ਤੋਂ ਇਲਾਵਾ ਤੁਹਾਡਾ ਕੋਈ ਸਵਾਲ ਹੋਏ, ਡਾਊਟ ਹੋਏ, ਕਮੈਂਟ ਕਰਕੇ ਪੁੱਛ ਲਿਓ ਤੇ ਆਪਾਂ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਵਿੱਚ। ਉਦੋਂ ਤੱਕ ਦੇ ਲਈ ਰੱਬ ਰਾਖਾ।